ਖੁਸ਼ੀ ਆ
ਆ ਜਾ ਫੇ ਭੰਗੜਾ ਪਾ ਲਈਏ। ਆਜੇ ਅੱਜ ਨੱਚੀਏ ਚੜ ਕੇ ਚੁਬਾਰੇ ਉੱਤੇ, ਆ ਜਾ ਅੱਜ ਨੱਚੀਏ ਨੀ ਚੜ ਕੇ ਚੁਬਾਰੇ ਉੱਤੇ, ਬੱਲੇ ਬੱਲੇ ਬੱਲੇ।
ਕੁੜੀਆਂ ਮੈਂ ਫਾਹੇ ਦੇਣੀਆਂ, ਅੱਗੇ ਇੱਕ ਹੈਗੀ ਹੋਈ ਆ। ਮੈਂ ਕੁੜੀਆਂ ਤੋਂ ਕੀ ਕਰਾਉਣਾ? ਮੈਨੂੰ ਤਾਂ ਚਾਹੀਦਾ ਪੋਤਾ ਤੇ ਸਿਰਫ ਪੋਤਾ।
ਧੀ ਆ, ਮੈਂ ਨਹੀਂ ਦੇਣੀ ਤੁਹਾਨੂੰ ਰੱਬ ਦਾ ਵਾਸਤਾ, ਮੈਂ ਨਹੀਂ ਦੇਣੀ, ਮੇਰੀ ਬੱਚੀ ਆ, ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ।
ਫੜ ਫੜ।
ਬੱਚੀ ਆ, ਮੈਂ ਨਹੀਂ ਦੇਣੀ, ਮੇਰੀ ਧੀ ਆ, ਤੁਹਾਨੂੰ ਰੱਬ ਦਾ ਵਾਸਤਾ ਏਦਾਂ ਨਾ ਕਰੋ। ਆਪਣੀ ਧੀ ਆ, ਮੈਨੂੰ ਜਨਮ ਦਿੱਤਾ, ਏਦਾਂ ਨਾ ਕਰੋ। ਤੁਹਾਨੂੰ ਰੱਬ ਦਾ ਵਾਸਤਾ, ਮੈਨੂੰ ਮੇਰੀ ਬੱਚੀ ਦੇ
ਓਏ ਕੀ ਸੋਚਣ ਲੱਗ ਪਿਆ? ਫੜ ਇਹਨੂੰ।
ਨਹੀਂ, ਏਦਾਂ ਨਾ ਕਰੋ, ਤੁਹਾਨੂੰ ਰੱਬ ਦਾ ਵਾਸਤਾ ਤੁਹਾਨੂੰ ਰੱਬ ਦਾ।
ਇਹਦਾ ਗਲਾ ਘੁੱਟ ਕੇ ਕੰਮ ਨਿਬੇੜਨਾ ਆਪਾਂ।
ਓ ਤੂੰ ਮੇਰੀ ਪੋਤੀ ਨੂੰ ਮਾਰਨ ਲੱਗੀ ਸੀ। ਓਏ ਬਾਬੇ ਨਾਨਕ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ। ਓਏ ਹਰ ਇੱਕ ਮਰਦ ਦੀ ਤਾਕਤ ਦੇ ਪਿੱਛੇ ਇੱਕ ਜਨਾਨੀ ਦਾ ਹੱਥ ਹੈ ਦਲੀਪੋ। ਓਏ ਅਨਪੜੇ, ਜੇ ਧੀਆਂ ਮਾਰ ਦਿਆਂਗੇ ਤਾਂ ਆਪਾਂ ਮੁੰਡੇ ਕਿੱਥੇ ਵਿਆਹਾਂਗੇ? ਦੱਸ ਮੈਨੂੰ, ਦੱਸ ਮੈਨੂੰ। ਓਏ ਸਾਡੀਆਂ ਧੀਆਂ ਦਾ ਹਵਾਈ ਜਹਾਜ਼ 747 ਚਲਾਉਂਦੀਆਂ ਨਹੀਂ ਹਾਂ।
ਮੇਰੇ ਤੋਂ ਤਾਂ ਜੀ ਬਾਲੀ ਗਲਤੀ ਹੋ ਗਈ ਸੀ।
ਓਏ ਸਾਡੀਆਂ ਧੀਆਂ ਦਾ ਦੁੱਖ ਵਡਾਉਂਦੀਆਂ ਦੁੱਖ, ਉਹ ਮੁੰਡੇ ਦਾ ਜ਼ਮੀਨਾਂ ਅੱਧੀਆਂ ਵਡਾਉਂਦੇ ਆ ਅਨਪੜੇ। ਓਏ ਮੇਰਾ ਮੂੰਹ ਨਾ ਦੇਖਿਆ ਆ, ਜੇ ਮੁੜ ਕੇ ਇਹੋ ਜਿਹੀ ਹਰਕਤ ਕੀਤੀ ਨਾ, ਸਿਰ ਪਾੜ ਕੇ ਰੱਖ ਦੂੰ ਤੇਰਾ ਮੈਂ।
ਮੈਂ ਤਾਂ ਘੋਰ ਪਾਪ ਕਰ ਦੇਣ ਲੱਗੀ ਸੀ ਤੁਸੀਂ ਤਾਂ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ।
ਕਮਲ।
ਕਮਲ, ਜ਼ੋਰਦਾਰ ਤਾੜੀਆਂ ਲਾਓ। ਇਹ ਲੜਕਾ ਹੁਸ਼ਿਆਰਪੁਰ ਤੋਂ ਆਉਂਦਾ ਹੈ ਔਰ ਸਿੰਗਿੰਗ ਦੇ ਖੇਤਰ ਵਿੱਚ ਵੀ ਵੱਡਾ ਨਾਮ ਕਮਾ ਚੁੱਕਾ ਹੈ ਔਰ ਆਪਣੇ ਹੁਨਰ ਦਾ ਵੀ ਮਾਹਰ ਹੈ। ਕਮਲ ਹੁਸ਼ਿਆਰਪੁਰ।
ਯਤਨ ਪਿੱਛੇ।
ਜਤਨ ਸਾਡਾ ਸੀਨੀਅਰ ਕਲਾਕਾਰ ਹੈ, ਆਵਾਜ਼ ਦੀ ਵੀ ਬੁਲੰਦ ਹੈ, ਮਿਊਜ਼ਿਕ ਦਾ ਵੀ ਧਨੀ ਹੈ।
ਸਾਡੇ ਆਜ਼ਾਦ ਰੰਗਮੰਚ ਦੇ ਚੇਅਰਮੈਨ ਸਰਦਾਰ ਸੰਤੋਖ ਸਿੰਘ ਢੇਸੀ ਜੀ।
ਸੰਤੋਖ ਸਿੰਘ ਢੇਸੀ, ਜ਼ੋਰਦਾਰ ਤਾੜੀਆਂ ਲਾਓ।
ਜੋ ਕਿ ਜੋ ਕਿ ਕੈਨੇਡਾ ਤੋਂ ਆਏ ਹਨ। ਕੈਨੇਡਾ ਵਿੱਚ ਵੀ ਇੱਕ ਵੱਡੀ ਟੀਮ ਹੈ ਨਾਟਕ ਦੀ, ਉਹ ਉੱਥੇ ਨਾਟਕ ਕਰਦੇ ਨੇ। ਤੇ ਜਦੋਂ ਇੱਧਰ ਆਉਂਦੇ ਆ ਫਿਰ ਇੱਧਰ ਕਰਦੇ ਆ ਜੀ।
ਕੈਨੇਡਾ ਵਿੱਚ ਵੀ ਨਾਟਕ ਕਰਦੇ ਆ ਤੇ ਜਦੋਂ ਦੇ।
ਜਿਨ੍ਹਾਂ ਨੇ ਜਿਨ੍ਹਾਂ ਨੇ ਰੋਲ ਕੀਤਾ ਪਿਓ ਦਾ ਜੀ ਦਾਦਾ ਜੀ ਦਾ।